ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਵੇਂ ਪਾਤਸ਼ਾਹ ਦੇ ਪਰਿਵਾਰ ਦੇ ਵਿਛੋੜੇ ਦੇ ਦਿਨ ਚੱਲ ਰਹੇ ਨੇ, ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ। ਬੜਾ ਔਖਾ ਭਰਿਆ ਸਮਾਂ ਸਾਡੇ ਉਸ ਮਹਾਨ ਪੁਰਸ਼ਾਂ ਨੇ ਬਿਤਾਇਆ ਹੈਗਾ। ਬੜੀ ਠੰਡ ਹੈ ਅੱਜ ਤੇ
ਵਧਾਉਣੀ।
ਇਸ ਦਿਨਾਂ ਦੇ ਵਿੱਚ ਆਪਾਂ ਇਕੱਠੇ ਹੋ ਕੇ ਵਿਚਾਰਾਂ ਕਰ ਰਹੇ ਹਾਂਗੇ ਕੁਛ ਆਪਣੀਆਂ। ਅੱਜ ਲੋੜ ਹੈ ਕਿ ਭਰਾਵੋ ਸਾਨੂੰ ਇਸ
ਠੀਕ ਹੈ ਜੀ।
ਵਿਚਾਰਾਂ ਕਰਨ ਦੀ, ਕਿਉਂਕਿ ਤੁਸੀਂ ਇੱਕ ਆਪਦੀ ਜਥੇਬੰਦੀ ਬਣਾ ਕੇ ਸਾਬਕਾ ਸੈਨਿਕਾਂ ਦੀ, ਜਿਨ੍ਹਾਂ ਦੀ ਅਗਵਾਈ ਤੁਹਾਡੇ ਆਗੂ ਸਾਹਿਬਾਨ ਕਰ ਰਹੇ ਨੇਗੇ, ਬੜਾ ਸ਼ੁਭ ਸੰਕੇਤ ਹੈ ਭਰਾਵੋ, ਸ਼ੁਭ ਸ਼ਗਨ ਹੈ ਸਾਡੇ ਦੇਸ਼ ਵਾਸਤੇ, ਕਿਉਂਕਿ ਇਸ ਮੁਲਕ ਦੇ ਵਿੱਚ ਅੰਨ੍ਹੀ ਪੀਂਹਦੀ ਆ, ਕੁੱਤੇ ਚੱਟਦੇ ਨੇ, ਉਹ ਕਹਾਣੀ ਵਾਪਰ ਰਹੀ ਆ, ਬਣੀ ਪਈ ਆ ਕਹਾਣੀ। ਕਿਉਂਕਿ ਅਸੀਂ ਬਾਰਡਰਾਂ ਦੇ ਉੱਤੇ ਰਹਿ ਕੇ ਨੌਕਰੀਆਂ ਕਰਕੇ ਆਏ ਆਂਗੇ, ਦੇਸ਼ ਵਾਸਤੇ ਮਰਨ ਦਾ ਜਜ਼ਬਾ ਸਾਡੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ। ਕਿੰਨੇ ਹੀ ਸਾਡੇ ਸਾਥੀ ਉੱਥੋਂ ਤਿਰੰਗੇ ਦੇ ਵਿੱਚ ਲਿਪਟ ਕੇ ਘਰਾਂ ਦੇ ਵਿੱਚ ਆਏ, ਪਰ ਜਦੋਂ ਅਸੀਂ ਉਸ ਮਹਿਕਮੇ ਚੋਂ ਬਾਹਰ ਨਿਕਲ ਕੇ ਆਪਣੀ ਦੇਸ਼ ਦੀ ਗੱਲ ਸੋਚਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਵੀ ਇੱਥੇ ਯਾਰ ਲੁੱਟਦਾ ਕੌਣ ਹੈ ਸਾਨੂੰ, ਸਾਡੇ ਦੇਸ਼ ਨੂੰ ਬਰਬਾਦ ਕਿਹਨੇ ਕਰਤਾ? ਜਿਨ੍ਹਾਂ ਵਾਸਤੇ ਅਸੀਂ ਉੱਥੇ ਮੁਲਕ ਤੇ ਕਿੰਨੀਆਂ ਸਾਡੀਆਂ ਜਾਨਾਂ ਲੱਗ ਗਈਆਂ, ਕਿੰਨੇ ਸਾਡੇ ਸਾਥੀ ਉੱਥੇ ਸ਼ਹੀਦ ਹੋ ਗਏ, ਤਿਰੰਗੇ 'ਚ ਲਿਪਟ ਕੇ ਆਏ, ਉਹ ਦੇਸ਼ ਦੇ ਲੋਕਾਂ ਨਾਲ ਰੌਲਾ ਕੀ ਹੈ ਸਾਡਾ? ਉਹ ਦੇਸ਼ ਇੱਕ ਸੀ ਪਹਿਲਾਂ। ਇੱਥੇ ਦੇ ਹਾਕਮਾਂ ਨੇ ਕੁਰਸੀ ਦੇ ਮਾਰਿਆਂ ਨੇ ਉਹ ਦੋ ਦੇਸ਼ ਬਣਾਏ। ਗਾਂਧੀ ਨੂੰ ਆਪਣੀ ਕੁਰਸੀ ਦਾ ਸੀਗਾ ਤੇ ਜਿਨਾਹ ਨੂੰ ਆਪਦੀ ਕੁਰਸੀ ਦਾ ਸੀਗਾ। ਉਹ ਕੁਰਸੀ ਵਾਸਤੇ ਦੋ ਦੇਸ਼ ਬਣਾ ਕੇ ਅੱਜ ਉਹ ਦੋ ਭਾਈ ਲਗਾਤਾਰ ਬੜਾ ਟੁਕੀ ਹੋ ਰਹੇ ਨੇਗੇ, ਕਰਵਾਏ ਜਾ ਰਹੇ ਨੇ ਇੱਥੇ ਦੇ ਸਿਆਸਤਦਾਨਾਂ ਵੱਲੋਂ ਜਾਣ ਬੁੱਝ ਕੇ। ਕੋਈ ਰੌਲਾ ਨਹੀਂ ਸਾਡਾ ਉਹਨਾਂ ਨਾਲ ਵਾਹਲਾ, ਪਬਲਿਕ ਦਾ ਕੋਈ ਰੌਲਾ ਨਹੀਂ, ਨਾ ਉੱਧਰਲੀ ਪਬਲਿਕ ਦਾ ਰੌਲਾ, ਨਾ ਇੱਧਰਲੀ ਪਬਲਿਕ ਦਾ ਰੌਲਾ, ਰੌਲਾ ਇੱਥੇ ਦੇ ਲੀਡਰਾਂ ਦਾ। ਇਸ ਕਰਕੇ ਸਾਥੀਓ, ਸਾਨੂੰ ਇਹ ਸਾਰੀ ਗੱਲ ਸਮਝਣੀ ਚਾਹੀਦੀ ਆ, ਸਾਨੂੰ ਪੂਰੀ ਵਿਚਾਰ ਸਮਝਣੇ ਚਾਹੀਦੇ ਨੇ, ਵਿਚਾਰਾਂ 'ਚ ਹੀ ਕੁਝ ਪਤਾ ਲੱਗਦਾ ਹੈਗਾ। ਇਸ ਲਈ ਭਰਾਵੋ, ਜਿਹੜਾ ਅਸੀਂ ਜਥੇਬੰਦੀਆਂ ਦੀ ਦੋ ਦੀ ਸਾਂਝ ਬਣੀ ਆ ਸਾਡੀ, ਇਹ ਉਦੋਂ ਵੀ ਵੱਡਾ ਸ਼ੁਭ ਸੰਕੇਤ ਆ। ਤੁਸੀਂ ਲੜੇ ਹੋ ਕਈ ਜਗ੍ਹਾ ਦੇ ਉੱਤੇ, ਤੁਹਾਡੇ ਮੋਰਚਿਆਂ ਦੇ ਵਿੱਚ ਅਸੀਂ ਬਹੁਤ ਸ਼ਮੂਲੀਅਤ ਕੀਤੀ ਹੈ। ਜਿੱਥੇ ਸਾਡੇ ਇਧਰੋਂ bkuektaugrahan ਵੱਲੋਂ ਮੋਰਚੇ ਲੱਗੇ ਸੀ, ਉੱਥੇ ਤੁਸੀਂ ਵੀ ਬੜੀ ਵੱਧ ਚੜ੍ਹ ਕੇ ਹਮਾਇਤ ਕੀਤੀ ਹੈ। ਇਹ ਸਾਡਾ ਇੱਕ ਤਾਲਮੇਲ ਹੈ, ਇਹ ਸਾਡਾ ਇੱਕ ਮਤਲਬ ਮੇਲ ਜੋਲ ਹੈ। ਜਿਵੇਂ ਪਿਛਲੇ ਦਿਨੀ ਆਪਾਂ ਪਟਿਆਲੇ ਦੇ ਵਿੱਚ ਥਾਪਰ ਦੇ ਵਿੱਚ ਉਹ ਲੜਾਈ ਲੜੀ ਆ, ਉੱਥੇ 2-3 ਦਿਨ ਲੱਗੇ ਨੇ ਆਪਾਂ ਨੂੰ। ਉਸ ਲੜਾਈਆਂ ਨੂੰ ਤੁਸੀਂ ਜਿੱਤਣ ਦੇ ਵਿੱਚ ਆਪਾਂ ਤਾਂ ਕਾਮਯਾਬ ਹੋਇਆਂਗੇ ਜੇ ਭਰਾਵੋ ਆਪਣੇ ਸਿਰ ਜੁੜੇ ਹੋਏ ਨੇ। ਜੇ ਕਿਤੇ ਸਾਨੂੰ ਭੁਲੇਖਾ ਹੋਵੇ ਵੀ ਸਾਡੀ ਜਥੇਬੰਦੀ ਤਾਂ ਬਹੁਤ ਵੱਡੀ ਆ ਯਾਰ, ਕਹਿੰਦੇ ਨੇ ਲੋਕ ਵੀ ਉਗਰਾਹਾਂ ਤਾਂ ਬਹੁਤ ਵੱਡੀ ਆ, ਸਰਕਾਰ ਚਲਾਉਂਦੀ ਆ ਜੀ, ਪੈਰਲਲ ਸਰਕਾਰ ਚਲਾਉਂਦੀ ਆ, ਬਹੁਤ ਲੋਕ ਕਹਿੰਦੇ ਨੇ। ਨਹੀਂ, ਉਹ ਭੁਲੇਖਾ ਹੈ, ਉਹ ਸਾਨੂੰ ਭੁਲੇਖੇ 'ਚ ਰੱਖਣਾ ਚਾਹੁੰਦੇ ਨੇ ਸਾਥੀ। ਐਡੀ ਤਾਕਤ ਨਹੀਂ ਭਰਾਵੋ ਸਾਡੀ ਹੈਗੀ ਹੈ ਜੀ। ਇਹ ਕਿਸੇ ਨੂੰ ਵੀ ਆਪਦੀ ਤਾਕਤ ਤੇ ਭਰੋਸਾ ਐ ਨਹੀਂ ਕਰਨਾ ਚਾਹੀਦਾ। ਸਰਕਾਰਾਂ ਬਹੁਤ ਤਾਕਤਵਰ ਹੁੰਦੀਆਂ ਨੇ। ਸਰਕਾਰਾਂ ਇੱਥੇ ਕਈ ਤਰੀਕੇ ਨਾਲ ਮਤਲਬ ਤੰਤਰ ਚਲਾਉਂਦੀਆਂ ਨੇ, ਸਾਮ, ਦਾਮ, ਦੰਡ, ਭੇਦ, ਚਾਰ ਤਰੀਕਿਆਂ ਨਾਲ ਇੱਥੇ ਦੇਸ਼ ਨੂੰ ਚਲਾਇਆ ਜਾਂਦਾ ਹੈ। ਸਮਝਾਉਂਦੇ ਨੇ ਪਹਿਲਾਂ ਤਾਂ ਉਹ ਵੀ ਅਸੀਂ ਸਮਝਾਉਂਦੇ ਇਹਨਾਂ ਨੂੰ, ਫਿਰ ਦਾਮ ਉਹ ਰੁਪਈਆਂ 'ਚ ਖਰੀਦਣ ਦੀ ਕੋਸ਼ਿਸ਼ ਕਰਦੇ ਨੇ ਲੀਡਰਸ਼ਿਪਾਂ ਨੂੰ। ਫਿਰ ਜੇ ਉਹ ਤੋਂ ਵੀ ਨਹੀਂ ਆਉਂਦਾ, ਫਿਰ ਦੰਡ ਦਿੰਦੇ ਨੇਗੇ, ਡਾਂਗ ਨਾਲ ਦੇਖਦੇ ਨੇ ਫਿਰ ਸੂਤ ਕਰਕੇ। ਜੇ ਉਹ ਤੋਂ ਵੀ ਸੂਤ ਨਹੀਂ ਆਉਂਦਾ, ਫਿਰ ਭੇਦ ਪਾ ਦਿੰਦੇ ਨੇ, ਆਪਸ ਦੇ ਵਿੱਚ ਲੜਾ ਦਿੰਦੇ ਨੇਗੇ। ਲੜ ਰਿਹਾ ਨਾ ਹੁਣ ਆਪਾਂ ਆਪਸ ਦੇ ਵਿੱਚ, ਚੱਲ ਰਹੀ ਇਸ ਟਾਈਮ ਜਿਹੜੀ ਗੱਲ ਕਰਕੇ ਆਪਣੇ ਪ੍ਰਧਾਨ ਜੀ, ਇਸ ਟਾਈਮ ਆਪਣੇ ਦੋ ਮੋਰਚੇ ਸੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਨੇ, ਉਹਨਾਂ ਬਾਰੇ ਥੋੜੀ ਜਿਹੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਭਰਾਵੋ, ਕਿਉਂਕਿ ਕਈ ਸਾਥੀਆਂ ਦੇ ਮਨਾਂ ਦੇ ਸਵਾਲ ਨੇ ਵੀ ਯਾਰ ਆਪਾਂ ਕਿਉਂ ਨਹੀਂ ਉੱਥੇ ਜਾਂਦੇ ਹੈਗੇ, ਤੁਸੀਂ ਕਿਉਂ ਨਹੀਂ ਜਾਂਦੇ ਉੱਥੇ? ਸਾਡੀ ਕੋਈ ਈਗੋ ਆ ਉਹਨਾਂ ਨਾਲ, ਸਾਡਾ ਕੋਈ ਆਪਦਾ ਹੰਕਾਰ ਹੈ? ਨਹੀਂ ਸਾਥੀਓ, ਜੋ ਮੋਰਚਾ ਫੇਲ ਹੁੰਦਾ ਤਾਂ ਪੂਰੀ ਲਹਿਰ ਨੂੰ ਸੱਟ ਵੱਜਦੀ ਹੈ, ਜੋ ਮੋਰਚਾ ਕਾਮਯਾਬ ਹੋ ਜਾਂਦਾ ਤਾਂ ਪੂਰੀ ਲਹਿਰ ਪ੍ਰਫੁੱਲਤ ਹੁੰਦੀ ਹੈ। ਫਿਰ ਇੱਥੇ ਤੁਹਾਡੇ ਇਹ ਸਵਾਲ ਹੋਣਗੇ ਵੀ ਯਾਰ ਫਿਰ ਤੁਸੀਂ ਕਿਉਂ ਨਹੀਂ ਜਾਂਦੇ, ਫਿਰ ਤਾਂ ਆਪਾਂ ਨੂੰ ਜਾਣਾ ਹੀ ਚਾਹੀਦਾ, ਫਿਰ ਤਾਂ ਉਹ ਬਚਾਉਣਾ ਹੀ ਚਾਹੀਦਾ। ਇੱਥੇ ਖਾਸੀ ਵੱਡੀ ਇੱਕ ਭਰਾਵੋ ਇਹਦੇ ਵਿੱਚ ਵਿਘਨ ਖੜੇ ਨੇਗੇ। ਜਦੋਂ ਸੰਯੁਕਤ ਮੋਰਚਾ ਇੱਕ ਹੋ ਕੇ ਲੜਿਆ, ਦਿੱਲੀ ਦੇ ਬਾਰਡਰਾਂ ਤੇ ਲੜੇ, ਲਗਭਗ ਸਵਾ ਸਾਲ ਇਹ ਲੜਾਈ ਚੱਲੀ। ਜਦੋਂ ਉੱਥੋਂ ਲੜਾਈ ਦੇ ਵਿੱਚੋਂ ਆਪਣੀ ਜਿੱਤ ਹਾਸਲ ਹੋਈ, ਉੱਥੇ ਕਈ ਸਾਥੀਆਂ ਨੂੰ ਐਂ ਲੱਗਦਾ ਵੀ ਹੋਈ ਨਹੀਂ ਜਿੱਤ ਤਾਂ ਯਾਰ। ਹੁਣ ਇਸ ਗੱਲ ਦੇ ਵਿੱਚ ਕਈ ਐਂ ਵੀ ਭੰਬਲ ਭੂਸੇ ਚ ਪਾਏ ਨੇ ਵੀ ਉੱਥੇ ਜਿੱਤ ਤਾਂ ਕੋਈ ਹੋਈ ਹੀ ਨਹੀਂ ਸੀਗੀ। ਲੜਾਈ ਕੀ ਲੈ ਕੇ ਗਏ ਸੀ ਆਪਾਂ ਇੱਥੋਂ? ਲੜਾਈ ਸੀਗੀ ਵੀ ਤਿੰਨ ਕਾਨੂੰਨ ਸਰਕਾਰ ਲੈ ਆਈ ਸੀ ਬਣਾ ਕੇ, ਉਹ ਸਾਡੇ ਤੇ ਥੋਪਤੇ ਸੀਗੇ। ਜਦੋਂ ਆਪਾਂ ਲੜਿਆ, ਸਰਕਾਰ ਨੇ ਉਹ ਤਿੰਨੇ ਕਾਨੂੰਨ ਬਾਕਾਇਦਾ ਪਾਰਲੀਮੈਂਟ ਦੇ ਵਿੱਚ ਪਾਸ ਕੀਤੇ ਵੀ ਇਹ ਕਾਨੂੰਨ ਅਸੀਂ ਰੱਦ ਕਰ ਰਹੇ ਹਾਂ, ਰਾਸ਼ਟਰਪਤੀ ਦੇ ਸਾਈਨ ਹੋਏ, ਫਿਰ ਉੱਥੋਂ ਇਹ ਉੱਠ ਕੇ ਆਇਆ ਸੀ ਮੋਰਚਾ, ਸਸਪੈਂਡ ਕੀਤਾ ਗਿਆ ਸੀ ਇਹ ਮੋਰਚਾ। ਉਹਦੇ ਨਾਲ ਕੁਝ ਮੰਗਾਂ ਹੋਰ ਜੁੜ ਗਈਆਂ ਕਿ ਸਾਡੀਆਂ ਉੱਥੇ, ਜਿਹੜੇ ਕਿਸਾਨ ਆਗੂਆਂ ਤੇ ਲੋਕਾਂ ਤੇ ਪਰਚੇ ਪਾਤੇ ਸਰਕਾਰ ਨੇ, ਉਹ ਮੰਗ ਨਾਲ ਜੁੜ ਗਈ ਸੀ। ਐਮਐਸਪੀ ਦੀ ਮੰਗ ਉੱਥੇ ਜਾ ਕੇ ਜੁੜੀ ਹੈ ਨਾਲ, ਕਿਉਂਕਿ ਦੂਜੀਆਂ ਸਟੇਟਾਂ ਆ ਗਈਆਂ ਸੀ ਨਾਲ ਆਪਣੀ, ਦੂਜੀਆਂ ਸਟੇਟਾਂ ਦੇ ਵਿੱਚ ਐਮਐਸਪੀ ਨਹੀਂ ਹੈਗੀ। ਲਖੀਮਪੁਰ ਖੀਰੀ ਦੇ ਵਿੱਚ ਬੰਦੇ 4 ਸ਼ਹੀਦ ਕਰਤੇ, ਉਹ ਮੰਗ ਨਾਲ ਜੁੜ ਗਈ। ਇਹ ਮੰਗਾਂ ਜਦੋਂ ਨਾਲ ਅਟੈਚ ਹੋ ਗਈਆਂ ਤਾਂ ਸਰਕਾਰ ਤੋਂ ਉੱਥੇ ਜਦੋਂ ਉੱਠ ਕੇ ਆਏ ਆਪਾਂ, ਬਾਕਾਇਦਾ ਲਿਖਤੀ ਦਿੱਤਾ ਸਰਕਾਰ ਦੇ ਨੁਮਾਇੰਦਿਆਂ ਨੇ ਵੀ ਅਸੀਂ ਐਮਐਸਪੀ ਤੇ ਇੱਕ ਬਹੁਤ ਛੇਤੀ ਕਮੇਟੀ ਬਣਾਵਾਂਗੇ, ਜਿਹਦੇ ਵਿੱਚ ਕਿਸਾਨ ਆਗੂਆਂ ਨੂੰ ਵੀ ਲਿਆ ਜਾਊਗਾ। 3 ਮੈਂਬਰ ਕਿਸਾਨ ਆਗੂਆਂ ਦੇ ਲੈ ਦਿੱਤੇ ਜਾਣਗੇ। ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜੀ ਕਮੇਟੀ ਆ ਉਹ ਕੀ ਫੈਸਲਾ ਕਰਦੀ ਆ, ਉਹ ਅਸੀਂ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ ਛੇਤੀ। ਇਹ ਸਾਰੀਆਂ ਇਸ ਗੱਲਾਂ ਦੇ ਉੱਤੇ ਸਾਰੀਆਂ ਜਥੇਬੰਦੀਆਂ ਦਾ, ਪੂਰੇ ਸੰਯੁਕਤ ਮੋਰਚੇ ਦਾ ਇੱਕ ਮਤ ਹੋ ਕੇ ਉੱਥੋਂ ਵਾਪਸ ਉੱਠ ਕੇ ਆਇਆ। ਇੱਕ ਜਥੇਬੰਦੀ ਸੀਗੀ ਜਿਹੜੀ ਉਹ ਕਹਿੰਦੀ ਸੀ ਵੀ ਨਹੀਂ ਜਾਣਾ ਚਾਹੀਦਾ, bkuektaugrahan Sidhupur ਜਿਹੜੀ ਇਸ ਟਾਈਮ ਖਨੌਰੀ ਬਾਰਡਰ ਤੇ ਲੜ ਰਹੀ ਹੈ। ਇਹਨਾਂ ਸਾਥੀਆਂ ਨੂੰ ਐਂ ਲੱਗਦਾ ਸੀ ਵੀ ਯਾਰ ਇੱਥੇ ਜੇ ਆਪਾਂ 10 ਦਿਨ ਹੋਰ ਬਹਿ ਜਾਈਏ, 15 ਦਿਨ ਹੋਰ ਬਹਿ ਜਾਈਏ ਤੇ ਇਹ ਮਤਲਬ ਐਮਐਸਪੀ ਦਾ ਕਾਨੂੰਨ ਬਣ ਜਾਊਗਾ। ਜਿੰਨਾ ਚਿਰ ਸਾਨੂੰ ਅੰਗ ਦਾ ਸਾਡੀ ਦਾ ਫਰਕ ਹੈ, ਜਿੰਨਾ ਚਿਰ ਸਾਨੂੰ ਐ ਨਹੀਂ ਪਤਾ ਵੀ ਸਾਡੀ ਤਾਕਤ ਕਿੱਡੀ ਕੁ ਹੈ, ਵੀ ਮੈਂ 8 ਫੁੱਟ ਛਾਲ ਮਾਰ ਲੂੰ ਤੇ ਖੱਡਾ 20 ਫੁੱਟ ਦਾ ਉਹ ਟੱਪ ਜੂ, ਇੱਥੇ ਅੰਗ ਦੇ ਵਿੱਚ ਕਈ ਵਾਰ ਫਰਕ ਰਹਿ ਜਾਂਦਾ ਹੈਗਾ। ਤਾਂ ਉਹ ਸਾਰੀਆਂ ਜਥੇਬੰਦੀਆਂ ਨੇ ਬਹੁਮਤ ਨਾਲ ਕਿਹਾ ਵੀ ਇਹ ਐਡੀ ਮੰਗ ਛੋਟੀ ਨਹੀਂ, ਪੂਰੇ ਦੇਸ਼ ਦੀ ਐਮਐਸਪੀ ਦੀ ਗੱਲ ਹੈ, ਇਹ ਲੜਾਈ ਲੜੀ ਜਾਊਗੀ, ਇਹਨੂੰ ਬਣਾਉਣਾ ਪਊਗਾ ਦੁਬਾਰੋਂ। ਪੂਰੇ ਉਹ ਜਿਹੜੀਆਂ ਸਟੇਟਾਂ ਨੇ ਉਹਨਾਂ ਨੂੰ ਪੂਰੀਆਂ ਨੂੰ ਨਾਲ ਲੈ ਕੇ ਆਉਣਾ ਪਊਗਾ, ਜਿਹੜੀਆਂ ਸਟੇਟਾਂ ਹਜੇ ਤੱਕ ਬਿਲਕੁਲ ਚੁੱਪ ਚਪੀਤੇ ਬੈਠੀਆਂ ਨੇ, ਜਿੱਥੇ ਮਹਾਰਾਸ਼ਟਰ ਵਰਗੇ ਸਟੇਟਾਂ ਦੇ ਵਿੱਚ ਪਿਆਜ਼ 2 ਰੁਪਏ ਕਿਲੋ ਖਰੀਦ ਕੇ ਲਿਆਉਂਦੇ ਨੇ ਤੇ ਆਪਾਂ ਨੂੰ ਇੱਥੇ 100 ਰੁਪਏ ਕਿਲੋ ਵੇਚਦੇ ਨੇ। ਉਹ ਸਟੇਟਾਂ ਨੂੰ ਹਜੇ ਨਹੀਂ ਪਤਾ, ਉਹਨਾਂ ਨੂੰ ਨਾਲ ਜੋੜਨਾ ਪਊਗਾ ਹੀ ਨਾਲ। ਚੱਲ ਉੱਥੋਂ ਆ ਗਏ ਆਪਾਂ, ਲੋਕਾਂ ਨੇ ਜਸ਼ਨ ਮਨਾਏ ਜਿੱਤ ਦੇ। ਅੱਜ ਕਈ ਵਾਰ ਇਹ ਭੰਬਲ ਭੂਸੇ ਚ ਪਾਈ ਤਾਂ ਕੋਈ ਜਿੱਤ ਹੀ ਨਹੀਂ ਹੋਈ ਜੀ ਉੱਥੇ ਤਾਂ ਕੋਈ ਵੀ ਲੜਾਈ ਤਾਂ ਹੀ ਛੱਡਿਆ ਆਏ ਸੀਗੇ। ਨਹੀਂ ਸਾਥੀਓ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ, ਜਦੋਂ ਇਹ ਮੋਰਚੇ ਲੱਗੇ ਨੇ, ਇਹ ਸਾਥੀਆਂ ਨੂੰ ਕੱਲੇ ਕੱਲੇ ਨੂੰ ਇਹਨਾਂ ਨੇ ਮਿਲਣ ਦੀ ਕਰੀ ਗੱਲ। ਆਪਣੀ ਜਥੇਬੰਦੀ ਕੋਲੇ ਸੰਘਰਸ਼ ਕਮੇਟੀ ਵਾਲੇ ਸਾਥੀ ਆਏ, ਸਰਵਣ ਪੰਧੇਰ ਦੇ ਸਾਥੀ, ਜਿਨ੍ਹਾਂ ਨੇ ਆ ਕੇ ਕਿਹਾ ਵੀ ਯਾਰ ਤੁਸੀਂ ਇੱਧਰ ਆ ਜਾਓ। ਆਪਾਂ ਕਿਹਾ ਵੀ ਸੰਯੁਕਤ ਮੋਰਚੇ ਦਾ ਕੀ ਬਣੂ? ਕਹਿੰਦੇ ਸੰਯੁਕਤ ਮੋਰਚੇ ਨੂੰ ਤਾਂ ਰੋਲ ਦਿਆਂਗੇ ਪੈਰਾਂ ਥੱਲੇ ਆਪਾਂ, ਆਪ ਹੀ ਆਉਣਗੇ ਰੰਮਦੇ ਆਪਣੇ ਮਗਰ, ਜੇ ਤੁਸੀਂ ਇੱਧਰ ਆ ਜਾਓ। ਅਸੀਂ ਆਖਿਆ ਸੰਯੁਕਤ ਮੋਰਚਾ ਨਹੀਂ ਅਸੀਂ ਰੋਲਣ ਦਿੰਦੇ ਹੈਗੇ। ਵੀ ਆਪਣੀ ਲੜਾਈ ਯਾਰ ਸਰਕਾਰ ਨੂੰ ਰੋਲਣ ਦੀ ਹੈ ਕਿ ਸੰਯੁਕਤ ਮੋਰਚੇ ਨੂੰ ਰੋਲਣ ਦੀ ਹੈ? ਤੁਸੀਂ ਸਾਰੇ ਸੰਯੁਕਤ ਮੋਰਚੇ ਨਾਲ ਗੱਲ ਕਰੋ, ਬੈਠੋ ਯਾਰ, ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਆਪਾਂ ਲੜਾਂਗੇ। ਪਹਿਲਾਂ ਵੀ ਲੜਿਆ, ਠੀਕ ਹੈ, ਸਮਾਂ ਅੱਗੇ ਪਿੱਛੇ ਹੋ ਸਕਦਾ ਹੈ। ਬਹੁਤ ਉਸ ਟਾਈਮ ਬੁੱਧੀਜੀਵੀਆਂ ਨੇ, ਉੱਘੇ ਪੱਤਰਕਾਰਾਂ ਨੇ ਇਹ ਗੱਲ ਕਹੀ ਵੀ ਇਸ ਟਾਈਮ ਲੜਾਈ ਦਾ ਸਮਾਂ ਨਹੀਂ, ਵੋਟਾਂ ਆ ਗਈਆਂ ਸਰਕਾਰ ਦੀਆਂ, ਤੁਹਾਡੀ ਗੱਲ ਕਿਸੇ ਨੇ ਨਹੀਂ ਸੁਣਨੀ, ਸਰਕਾਰ ਤਾਂ ਮਤਲਬ ਖਤਮ ਹੋ ਕੇ ਉੱਥੇ ਤਾਂ ਕੋਰਟ ਲੱਗਣ ਵਾਲਾ ਹੈ, ਤੁਹਾਡੀ ਗੱਲ ਨਹੀਂ ਮੰਨੀ ਜਾਣੀ। ਪਰ ਸਾਥੀਆਂ ਨੂੰ ਇਹ ਸੀਗਾ ਵੀ ਯਾਰ ਵੋਟਾਂ ਦਾ ਦੌਰ ਹੈ, ਸਰਕਾਰ ਵੋਟਾਂ ਦੇ ਦੌਰ 'ਚ ਮੰਨ ਜੂਗੀ। ਉਹਨਾਂ ਦਾ ਅਸੈਸਮੈਂਟ ਸ਼ਾਇਦ ਸਾਥੀਆਂ ਦੀ ਇਹ ਬਣ ਗਈ ਹੋਵੇ। ਚਲੋ ਲੜੇ ਉਹ, ਲੜਨ ਦੇ ਵਿੱਚ ਉਹਨਾਂ ਦੇ ਸਾਥੀਆਂ ਦਾ ਇੱਕ ਸਾਥੀ ਨੌਜਵਾਨ ਸ਼ੁਭਕਰਨ ਸ਼ਹੀਦ ਹੋ ਗਿਆ ਉਸ ਮੋਰਚੇ ਦੇ ਵਿੱਚ। ਜਦੋਂ ਸਾਥੀਆਂ ਤੇ ਅਟੈਕ ਹੋ ਜਾਂਦਾ ਹੈ ਤਾਂ ਆਪਣੀ ਜਥੇਬੰਦੀ ਫੌਰਨ ਮੀਟਿੰਗ ਕਰਕੇ ਅਗਲੇ ਦਿਨ ਐਲਾਨ ਕਰ ਦਿੰਦੀ ਹੈ ਵੀ 14 ਤਰੀਕ ਨੂੰ ਰੇਲਾਂ ਰੋਕਾਂਗੇ। ਸਾਰੇ ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਰੇਲਾਂ ਰੋਕ ਦਿੰਦੀ ਹੈ, ਥਾਂ ਥਾਂ ਦੇ ਉੱਤੋਂ ਰੇਲਾਂ ਰੋਕੀਆਂ ਗਈਆਂ ਉਹਨਾਂ ਸਾਥੀਆਂ ਦੀ ਸਪੋਰਟ ਦੇ ਵਿੱਚ। ਉਸ ਤੋਂ ਫੇਰ ਗਾਂਹ ਗੱਲ, ਇੱਕ ਦਿਨ ਰੇਲਾਂ ਰੋਕਣ ਤੋਂ ਬਾਅਦ ਚ ਅਗਲੇ ਦਿਨ ਫੇਰ ਐਲਾਨ ਕੀਤਾ ਜਾਂਦਾ ਹੈ ਤੇ ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਸਾਰੇ ਟੋਲ ਪਲਾਜ਼ੇ ਇੱਕ ਦਿਨ ਵਾਸਤੇ ਰੋਕ ਦਿੰਦੀਆਂ ਨੇ। ਉਸ ਤੋਂ ਬਾਅਦ ਫੇਰ ਐਲਾਨ ਕੀਤਾ ਜਾਂਦਾ ਅਗਲੇ ਦਿਨ ਮੀਟਿੰਗ ਕਰਕੇ, ਬੀਜੇਪੀ ਦੇ ਜਿੰਨੇ ਮੰਤਰੀ ਉਹਨਾਂ ਦੇ ਘਰਾਂ ਦੇ ਬਾਰਾਂ ਮੂਹਰੇ ਬੈਠਾਂਗੇ। ਅਸੀਂ ਪਟਿਆਲੇ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਤੇ ਕੈਪਟਨ ਅਮਰਿੰਦਰ ਦੇ ਬਾਰ ਮੂਹਰੇ ਬੈਠੇ ਆ ਬਾਈ 15 ਦਿਨ, ਤੇ ਸਾਰੇ ਟੋਲ ਪਲਾਜ਼ੇ ਫ੍ਰੀ ਕਰਨ ਦਾ ਸਾਡਾ ਪ੍ਰੋਗਰਾਮ ਆ ਜਾਂਦਾ, ਅਸੀਂ ਦੇ ਦਿੰਦੇ ਹਾਂ। ਸਾਰੇ ਟੋਲ ਪਲਾਜ਼ੇ ਪੂਰੇ ਪੰਜਾਬ ਦੇ ਫ੍ਰੀ ਕਰ ਦਿੰਦੇ ਹਾਂ ਅਸੀਂ। ਕਾਲਾ ਝਾੜ ਟੋਲ ਪਲਾਜ਼ਾ ਵੀ ਅਸੀਂ ਫ੍ਰੀ ਕਰਕੇ ਰੱਖਦੇ ਹਾਂ ਤੇ ਉਧਰ ਪ੍ਰਨੀਤ ਕੌਰ ਦੇ ਬਾਰ ਦੇ ਵਿੱਚ, ਇਧਰੋਂ ਖੰਨੇ ਦੇ ਬਾਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸ਼ਾਇਦ ਤੁਸੀਂ ਨੇ ਸ਼ਮੂਲੀਅਤ ਵੀ ਕੀਤੀ ਹੋਵੇ ਉਹ ਮੋਰਚਿਆਂ ਦੇ ਵਿੱਚ ਕਿਤੇ ਨਾ ਕਿਤੇ। ਉੱਥੇ ਅਸੀਂ ਮਤਲਬ ਉਹ ਭਰਾਵੋ ਉਹਨਾਂ ਸਾਥੀਆਂ ਦੀ ਹਮਾਇਤ ਦੇ ਵਿੱਚ ਵੀ ਕੋਈ ਗੱਲ ਨਹੀਂ, ਸਾਡੇ ਭਾਈ ਨੇ ਸਾਡੇ ਨਾਲ ਠੀਕ ਆ, ਉਹਨਾਂ ਦੀ ਨਹੀਂ ਬੋਲਚਾਲ ਘੱਟ ਹੈ ਤਾਂ ਅਸੀਂ ਇਹ ਥੋੜ੍ਹਾ ਵੀ ਉਹਨੂੰ ਕੁੱਟ ਕੇ ਕੋਈ ਮਾਰ ਦੂ ਯਾਰ ਐਂ, ਫਿਰ ਅਸੀਂ ਇਧਰੋਂ ਸਰਕਾਰ ਨਾਲ ਦੇਖਾਂਗੇ। ਇਸ ਕਰਕੇ ਉਦੋਂ ਬਾਅਦ ਚ ਸ਼ੁਭਕਰਨ ਦੇ ਅਸੀਂ ਸੰਸਕਾਰ ਤੇ ਗਏ, ਫੁੱਲਾਂ ਤੇ ਗਏ, ਭੋਗ ਤੇ ਗਏ। 3500 ਬੰਦਾ ਇਕੱਲਾ ਆਪਣੀ ਜਥੇਬੰਦੀ ਵੱਲੋਂ ਗਿਆ। ਪਰ ਸਾਥੀਆਂ ਨੇ ਬਈ ਐਂ ਬੁਲਾਇਆ ਵੀ ਨਹੀਂ ਸਾਨੂੰ ਵੀ ਕੌਣ ਹੋ ਤੁਸੀਂ, ਕਿੱਥੋਂ ਆਏ ਹੋ।
ਵੀ ਅਸੀਂ ਨਹੀਂ ਤੁਹਾਨੂੰ ਜਾਣਦੇ ਕੌਣ। ਹੋਰ ਜਥੇਬੰਦੀਆਂ ਦੇ ਸਾਥੀ ਵੀ ਗਏ ਸੰਯੁਕਤ ਮੋਰਚੇ ਦੇ, ਨਹੀਂ ਬੁਲਾਇਆ ਉਹਨਾਂ ਨੇ। ਯਾਰ, ਐਡਾ ਵੱਡਾ ਕਾਂਡ ਹੋ ਗਿਆ ਹੋਵੇ, ਨੌਜਵਾਨ ਬੱਚਾ ਮਰ ਗਿਆ ਹੋਵੇ, ਕੀ ਅਸੀਂ ਉੱਥੇ ਯਾਰ ਕੋਈ ਰਾਜਨੀਤੀ ਕਰਨ ਗਏ ਯਾਰ, ਜਾਂ ਕੋਈ ਅਸੀਂ ਆਪਦੀ ਜਥੇਬੰਦੀ ਨੂੰ ਵੱਡੀ ਕਰਨ ਗਏ? ਉੱਥੋਂ ਹੀ ਤਾਲਮੇਲ ਵੱਧਦੇ ਹੁੰਦੇ ਨੇ ਬਾਈ। ਜੇ ਕਿਸੇ ਦੇ ਘਰੇ ਕਹਿੰਦੇ ਦੁਸ਼ਮਣ ਵੀ ਆ ਜਾਏ ਤਾਂ ਉਹਨੂੰ ਵੀ ਆਪਾਂ ਬੁਲਾ ਲੈਂਦੇ ਹੁੰਦੇ ਆ, ਪਰ ਬਾਈਆਂ ਨੂੰ ਉੱਥੇ ਵੀ ਨਹੀਂ ਬੁਲਾਇਆ। ਚਲੋ, ਉਹਨਾਂ ਦੀ ਮਰਜ਼ੀ ਆ, ਆਪਾਂ ਨਹੀਂ ਚਾਹੁੰਦੇ ਵੀ ਸਾਨੂੰ ਉਹ ਬੁਲਾਉਂਦੇ ਜਾਂ ਨਾ, ਉਹ ਉਹਨਾਂ ਦੀ ਇੱਛਾ ਹੈਗੀ। ਇਹ ਲੋਕਾਂ ਨੂੰ ਸਮਝਾਉਣ ਵਾਸਤੇ ਗੱਲਾਂ ਨੇ ਸਾਡੀਆਂ, ਉਹਨਾਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ, ਸਾਨੂੰ ਕਾਹਤੋਂ ਨਹੀਂ ਬੁਲਾਇਆ। ਜਿਹੜੇ ਸਾਨੂੰ ਅੱਜ ਕਹਿੰਦੇ ਵੀ ਯਾਰ ਤੁਸੀਂ ਕਾਹਤੋਂ ਨਹੀਂ ਆਉਂਦੇ, ਇਹ ਉਹਨਾਂ ਨੂੰ ਦੱਸਣ ਵਾਸਤੇ ਗੱਲਾਂ ਨੇ ਬਾਈ, ਫਰਕ ਕਿੱਥੇ ਪਿਆ। ਉਹਨਾਂ ਨੂੰ ਕੋਈ ਨਹੀਂ ਮਾਂ ਦਾ ਪੁੱਤ ਕਹਿੰਦਾ ਵੀ ਤੁਸੀਂ ਕਿਉਂ ਨਹੀਂ ਉਹਨੂੰ ਕਿਹਾ ਹੈਗਾ, ਤੁਸੀਂ ਕਿਉਂ ਨਹੀਂ ਉੱਥੇ ਇਹ ਗੱਲ ਕੀਤੀ ਹੈਗੀ, ਤੁਹਾਡੇ ਭੋਗ ਤੇ ਆਏ, ਤੁਸੀਂ ਕਿਉਂ ਨਹੀਂ ਉਹਨੂੰ ਬੋਲਣ ਦਿੱਤਾ ਯਾਰ। ਕੋਈ ਨਹੀਂ ਕਹਿੰਦਾ ਉਹਨਾਂ ਨੂੰ। ਜੋ ਵੀ ਪੱਤਰਕਾਰ ਸਾਥੀ ਨੇ ਉਹ ਇੱਧਰ ਹੀ ਗੱਲ ਕਰਦੇ ਨੇਗੇ। ਇਹ ਕੀ ਰੌਲਾ ਕੀ ਹੈ, ਇਹ ਐਡਾ ਫਰਕ ਐ ਕਾਹਤੋਂ ਹੈ? ਕਿਉਂਕਿ ਭਰਾਵੋ, ਆ ਜਥੇਬੰਦੀ ਨੂੰ ਤੋੜਨ ਦੀ ਉਹਨਾਂ ਦੀ ਨੀਅਤ ਹੈ ਸਾਥੀਆਂ ਦੀ। ਉਹ ਉਹਨਾਂ ਨੂੰ ਐ ਲੱਗਦਾ ਜਿਹੜੇ ਪੱਤਰਕਾਰ ਸਾਥੀ ਨੇ, ਸਾਡੀ ਜਥੇਬੰਦਕ ਸਾਥੀਆਂ ਨੂੰ ਨਹੀਂ ਹੈਗੀ, ਜਿਹੜੇ ਪੱਤਰਕਾਰ ਸਾਥੀ ਨੇ ਜਿਹੜੇ ਸਰਕਾਰ ਦੇ ਕਹਿਣ ਤੇ ਚੱਲਦੇ ਨੇ, ਉਹ ਮਤਲਬ ਇੱਕੋ ਹੀ ਗੱਲ ਕਰਦੇ ਨੇ ਵੀ ਤੁਸੀਂ ਉੱਥੇ ਕਿਉਂ ਨਹੀਂ ਜਾਂਦੇ। ਕਦੇ ਉਹ ਪੱਤਰਕਾਰ ਸਾਥੀਆਂ ਨੇ ਨਹੀਂ ਪੁੱਛਿਆ ਵੀ ਯਾਰ ਤੁਹਾਡੇ ਕੋਲ ਇੱਥੇ ਆਏ ਸੀ, ਤੁਸੀਂ ਇਹਨਾਂ ਨੂੰ ਬੁਲਾਉਂਦੇ ਕਾਹਤੋਂ ਨਹੀਂ? ਆ ਹੁਣ ਜਦੋਂ ਨਾ ਉੱਥੇ ਡੱਲੇਵਾਲ ਸਾਹਿਬ ਜਦੋਂ ਮਰਨ ਵਰਤ ਤੇ ਬੈਠੇ ਨੇ, ਬੜਾ ਮਤਲਬ ਉੱਥੇ ਭਾਵੁਕ ਮਾਹੌਲ ਬਣਿਆ, ਬਹੁਤ ਲੋਕ ਗਏ ਨੇ, ਉਹਦੇ ਵਿੱਚੋਂ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਦੇ ਸਾਥੀ ਵੀ ਗਏ ਨੇ। ਤਾਂ ਉਹਨਾਂ ਦੇ ਲੀਡਰ ਦਾ ਬਿਆਨ ਤੁਸੀਂ ਸ਼ਾਇਦ ਸੁਣਿਆ ਹੋਵੇ। ਉਹਨਾਂ ਦਾ ਸਿੱਧੂਪੁਰ ਦੀ ਜਥੇਬੰਦੀ ਦਾ ਦੂਜਾ ਲੀਡਰ ਹੈ ਕਾਕਾ ਸਿੰਘ ਕੋਟੜਾ। ਉਹ ਇਹ ਕਹਿੰਦਾ ਵੀ ਯਾਰ ਇਹ ਤਾਂ ਇਹ ਦੇਖਣ ਆਏ ਨੇ ਵੀ ਡੱਲੇਵਾਲ ਸਾਹਿਬ ਮਰੂ ਕਦੋਂ। ਉਹ ਭਲੇ ਮਾਨਸੋ, ਚਾਹੇ ਜਿਹੜੀ ਮਰਜ਼ੀ ਨੀਤ ਨਾਲ ਆਏ ਨੇ, ਤੁਸੀਂ ਇਹੋ ਜਿਹੇ ਸ਼ਬਦ ਤਾਂ ਨਾ ਬੋਲੋ ਯਾਰ ਵੀ ਜੇ ਕੋਈ ਤੁਹਾਡੇ ਕੋਲ ਹੋਰ ਆਉਣਾ ਚਾਹੁੰਦਾ ਹੋਵੇ ਤੁਸੀਂ ਉਹਨੂੰ ਵੀ ਮਤਲਬ ਇਸ ਤਰੀਕੇ ਨਾਲ ਤੁਹਾਨੂੰ ਉਹ ਦੇਖੇ ਯਾਰ, ਨਹੀਂ ਦੇ ਕਹਿਣਾ ਚਾਹੀਦਾ ਸਾਥੀਆਂ ਨੂੰ ਇਹ। ਚਲੋ ਉਹਨਾਂ ਦੀ ਸਮਝ ਆ ਸਾਥੀਆਂ ਦੀ, ਉਹ ਉਹਨਾਂ ਨੇ ਦੇਖਣਾ ਕੀ ਕਰਨਾ ਹੈਗਾ। ਸਾਡੀ ਹਮਾਇਤ ਉਸ ਮੋਰਚੇ ਨਾਲ ਭਰਾਵੋ, ਚਾਹੇ ਉਹ ਸਾਨੂੰ ਜਮਾ ਨਾ ਬੁਲਾਉਣ, ਉੱਥੇ ਤਾਂ ਅਸੀਂ ਨਹੀਂ ਜਾਣਾ। ਇੱਥੋਂ ਸਾਡੀ ਹਮਾਇਤ ਅਸੀਂ ਕਿਸ ਤਰੀਕੇ ਨਾਲ ਕਰਨੀ ਹੈ ਉਹ ਅਸੀਂ ਉਹ ਤੋਂ ਪਿੱਛੇ ਨਹੀਂ ਹਟਾਂਗੇ। ਚਾਹੇ ਸਾਨੂੰ ਦੁੱਗਣੀਆਂ ਗਾਲਾਂ ਕੱਢੀਆਂ, ਚਾਹੇ ਤਿੰਨ ਗੁਣਾ ਗਾਲਾਂ ਕੱਢੀਆਂ, ਜੋ ਮਰਜ਼ੀ ਕਰੀਆਂ, ਉਹਨਾਂ ਦੀ ਮਰਜ਼ੀ ਹੈ। ਅਸੀਂ ਉਹਨਾਂ ਦੀ ਗਾਲਾਂ ਦੀ ਪਰਵਾਹ ਨਹੀਂ ਕਰਦੇ। ਜਿਹੜੇ ਗਾਲਾਂ ਕੱਢਣ ਵਾਲੇ ਤਾਂ ਬਾਈ ਇੱਕ ਉਹ ਹੈ IT cell ਬਣੇ ਹੋਏ ਨੇ, ਤਾਂ ਵੱਖ-ਵੱਖ ਮਤਲਬ ਉਹ ਬਣਾ ਕੇ ਕੀ ਬਣਾਉਂਦੇ ਨੇ ਉਹ ਆਈਡੀਆਂ ਜੀਆਂ, ਉਹ ਬਾਕਾਇਦਾ ਇੱਕ ਸਰਕਾਰ ਵੱਲੋਂ ਬਣਾਈਆਂ ਹੁੰਦੀਆਂ ਨੇ। ਇੱਕ ਆਈਡੀ ਦੇ ਉੱਤੇ ਗਾਲ ਕੱਢੋ, ਸਾਰੀਆਂ ਤੇ ਜਾਂਦੀ ਆ ਵੀ ਆਹ ਬੋਲਤਾ ਜੀ, ਆਹ ਬੋਲਤਾ ਜੀ, ਆਹ ਬੋਲਤਾ ਜੀ। ਇਸ ਕਰਕੇ ਭਰਾਵੋ, ਜਿਹੜੀ ਉਸ ਮੋਰਚੇ ਦੀ ਜਿਹੜੀ ਸੱਚਾਈ ਤੇ ਆਪਣੀ ਨਾ ਜਾਣ ਦੀ ਸੱਚਾਈ ਇਹ ਹੈ। ਇਸ ਲਈ ਜੇ ਉਹ ਸਾਥੀਆਂ ਨੂੰ ਐ ਲੱਗਦਾ ਹੋਵੇ, ਉਹਨਾਂ ਦੇ ਅੰਗਣ ਦੇ ਵਿੱਚ ਸਾਨੂੰ ਲੱਗਦਾ ਫਰਕ ਹੈ, ਉਹਨਾਂ ਨੂੰ ਲੱਗਦਾ ਹੋਵੇ ਜਗਜੀਤ ਸਿੰਘ ਡੱਲੇਵਾਲ ਬਹਿ ਗਏ, ਯਾਰ ਇਹਦੇ ਮਰਨ ਨਾਲ ਸਰਕਾਰ ਨੂੰ ਕੋਈ ਫਰਕ ਪੈ ਜੂ, ਸਾਨੂੰ ਐ ਲੱਗਦਾ ਵੀ ਸਰਕਾਰ ਨੂੰ ਭੋਰਾ ਵੀ ਫਰਕ ਨਹੀਂ ਪੈਣਾ, ਚਾਹੇ ਕੱਲਾ ਡੱਲੇਵਾਲ ਸਾਹਿਬ ਨਹੀਂ, ਚਾਹੇ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਲੀਡਰ ਮਰ ਜਾਣ। ਆਹ ਤਾਂ ਚਾਹੁੰਦੇ ਨੇ ਬਾਈ ਉਹ, ਆਹ ਤਾਂ ਚਾਹੁੰਦੇ ਨੇ ਵੀ ਜੇ ਲੀਡਰਲੈਸ ਹੋ ਜਾਂਦੇ ਨੇ ਲੋਕ, ਇਹ ਤੁਹਾਡੀ ਨੁਮਾਇੰਦਗੀ ਪ੍ਰਗਟ ਹੋਰੀਂ ਕਰਦੇ ਨੇ, ਦਰਸ਼ਨ ਹੋਰੀਂ ਕਰਦੇ ਨੇਗੇ। ਜੇ ਇਹ ਨਾ ਰਹਿਣ ਭਲਾ ਆਹ ਸੰਗਤ ਇੰਨੀ ਇਕੱਠੀ ਹੋ ਜੂ? ਇਹ ਤਾਲਮੇਲ ਕਿਵੇਂ ਬਣੂਗਾ? ਇਹ ਲੀਡਰ ਬਹੁਤ ਜ਼ਰੂਰੀ ਨੇ ਭਰਾਵੋ। ਇਸ ਕਰਕੇ ਡੱਲੇਵਾਲ ਸਾਹਿਬ ਦੀ ਬਹੁਤ ਵੱਡੀ ਲੋੜ ਹੈ। ਨਾ ਹੀ ਸਾਡੇ ਧਰਮ ਦੇ ਵਿੱਚ ਕਿਤੇ ਲਿਖਿਆ, ਦਸਵੇਂ ਪਾਤਸ਼ਾਹ ਦੇ ਉੱਤੇ ਐਡੇ ਕਸ਼ਟ ਆ ਗਏ, ਚਾਰ ਪੁੱਤ ਸ਼ਹੀਦ ਹੋ ਗਏ, ਸਾਰਾ ਪਰਿਵਾਰ ਇਸ ਦੁਨੀਆ ਦੇ ਲੇਖੇ ਲਾ ਗਏ, ਪਰ ਸਾਡੇ ਧਰਮ ਦੇ ਵਿੱਚ ਵੀ ਕਿਤੇ ਵੀ ਭਰਾਵੋ ਇਹ ਕਹਾਣੀ ਨਹੀਂ ਆਉਂਦੀ। ਠੀਕ ਹੈ, ਜੇ ਹਾਕਮ ਤਕੜਾ ਹੈ, ਹਾਕਮ ਜਰਮਾਣਾ ਹੈ, ਉਹਦੇ ਨਾਲ ਲੜ ਕੇ ਮਰਾਂਗੇ, ਉਹਦੇ ਗਲ ਚੜ੍ਹ ਕੇ ਮਰਾਂਗੇ। ਮਾਰੂਗਾ ਤਾਂ ਹੈਗਾ ਸਾਨੂੰ ਉਹ, ਆਪ ਤੋਂ ਨਹੀਂ। ਠੀਕ ਆ, ਸਾਨੂੰ ਫੜ ਕੇ ਜੇਲ੍ਹਾਂ 'ਚ ਤੁੰਨ ਕੇ ਫਾਂਸੀ ਤੇ ਟੰਗ ਦੇਣ, ਮਰ ਜਾਂਗੇ, ਗੋਲੀ ਮਾਰ ਦੇਣ, ਮਰ ਜਾਂਗੇ, ਪਰ ਯਾਰ ਆਪ ਤੋਂ ਮਰਨਾ ਇਹ ਸਾਨੂੰ ਸਾਡੀ ਜਥੇਬੰਦੀ ਦੀ ਲਾਈਨ ਨਹੀਂ ਹੈਗੀ ਜਿਹੜੀ bkuektaugrahan ਦੀ। ਇਸ ਕਰਕੇ ਉਹਨਾਂ ਸਾਥੀਆਂ ਨਾਲ ਸਾਡੇ ਇਹ ਸਿਧਾਂਤਕ ਫਰਕ ਨੇ ਭਰਾਵੋ। ਉਹ ਆਪਦੇ ਹਿਸਾਬ ਨਾਲ ਲੜਾਈ ਲੜਨ, ਅਸੀਂ ਉੱਥੇ ਜਾ ਕੇ ਕੋਈ ਇਹ ਅਸੀਂ ਕਹੀਏ ਵੀ ਯਾਰ ਨਹੀਂ ਐਂ ਕਰਨਾ ਚਾਹੀਦਾ, ਅਸੀਂ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਪਾਉਣਾ ਚਾਹੁੰਦੇ। ਉਹ ਲੜ ਰਹੇ ਨੇ ਸਾਥੀ, ਆਪਦੀ ਸਮਝ ਨਾਲ ਲੜ ਰਹੇ ਨੇ, ਉਹਨਾਂ ਨੂੰ ਲੜਨਾ ਚਾਹੀਦਾ। ਅਸੀਂ ਉਹਨਾਂ ਸਾਥੀਆਂ ਨਾਲ ਸਾਡਾ ਇਸ ਗੱਲ ਤੇ ਕੋਈ ਸ਼ਿਕਵਾ ਨਹੀਂ ਹੈਗਾ। ਜਿਹੜੇ ਸਾਡੇ ਲੋਕਾਂ ਦੇ ਸ਼ਿਕਵੇ ਨੇ, ਇਹ ਅਸੀਂ ਲੋਕਾਂ ਦੇ ਸਾਹਮਣੇ ਭਰਾਵੋ ਤਾਂ ਦੱਸਦੇ ਹਾਂ, ਮਜਬੂਰਨ ਦੱਸ ਦਿਆਂਗੇ, ਕਿਉਂਕਿ ਸਾਨੂੰ ਥਾਂ ਥਾਂ ਤੇ ਸਵਾਲ ਹੁੰਦੇ ਨੇ, ਬਈ ਤੁਸੀਂ ਕਿਉਂ ਨਹੀਂ ਜਾਂਦੇ ਯਾਰ? ਸਾਡਾ ਇਹ ਦੱਸਣ ਦਾ ਮਤਲਬ ਇਹ ਨਹੀਂ ਵੀ ਉਹਨਾਂ ਦੀ ਅਸੀਂ ਖੋਦੀ ਕੀ ਕਰ ਦਿਆਂਗੇ, ਨਹੀਂ, ਸਾਡੇ ਲੋਕਾਂ ਦੇ ਸਵਾਲਾਂ ਵਾਸਤੇ ਦੱਸਣ ਦਾ ਸਾਡਾ ਇਹ ਮਤਲਬ। ਇਸ ਕਰਕੇ ਭਰਾਵੋ, ਅੱਜ ਜਿਹੜਾ ਆਪਾਂ ਬੜੇ ਮਾੜੇ ਦੌਰ ਦੇ ਵਿੱਚੋਂ ਸਾਡਾ ਦੇਸ਼ ਲੰਘ ਰਿਹਾ ਹੈਗਾ, ਬੜੇ ਮਾੜੇ ਸਮੇਂ ਦੇ ਵਿੱਚ ਸਾਡਾ ਦੇਸ਼ ਲੰਘ ਰਿਹਾ ਹੈਗਾ ਭਰਾਵੋ। ਇਸ ਕਰਕੇ ਲੜਿਆਂ ਬਿਨਾਂ ਭਰਾਵੋ ਗੁਜ਼ਾਰਾ ਨਹੀਂ ਹੈਗਾ। ਲੜਨਾ ਬਹੁਤ ਜ਼ਰੂਰੀ ਹੈ, ਲੜੇ ਬਿਨਾਂ ਗੁਜ਼ਾਰਾ ਨਹੀਂ। ਕਿਉਂਕਿ ਤੁਸੀਂ ਦੇਖਿਆ, ਤੁਸੀਂ ਆਪਦੀਆਂ ਜਿਹੜੀਆਂ ਇਸ ਅਦਾਰੇ ਦੇ ਵਿੱਚ ਜਿਹੜੇ 'ਚ ਤੁਸੀਂ ਨੌਕਰੀ ਕਰ ਰਹੇ ਹੋਗੇ, ਇਹ ਤੁਹਾਨੂੰ ਕੀ ਦਿੰਦਾ ਸੀਗਾ ਤੇ ਲੁੱਟ ਤੁਹਾਡੀ ਕਿੰਨੀ ਕਰਦਾ ਸੀਗਾ। ਜਦੋਂ ਤੁਸੀਂ ਇਕੱਠੇ ਹੋ ਕੇ ਲੜੇ ਹੋ, ਫਿਰ ਮਤਲਬ ਇਹ ਤੁਸੀਂ ਤਨਖਾਹਾਂ ਵਧਾਉਣ ਦੇ ਵਿੱਚ ਕਾਮਯਾਬ ਹੋ ਗਏ ਹੋ। ਜਿਹੜੀ ਗੱਲ ਪਹਿਲਾਂ ਬਲਵਿੰਦਰ ਕਰਕੇ ਗਿਆ, ਜਿਹੜੇ ਜੇਲ੍ਹਾਂ ਦੇ ਵਿੱਚ ਸਾਥੀ ਨੇ ਉਹ ਇਕੱਠੇ ਨਹੀਂ ਹੁੰਦੇ, ਨਾ ਕੋਈ ਉਹਨਾਂ ਦਾ ਲੀਡਰ ਬਣਦਾ ਹੈਗਾ। ਜੇ ਕੋਈ ਲੀਡਰ ਬਣਦਾ ਤਾਂ ਉਹਦੀ ਕੋਈ ਸਪੋਰਟ ਨਹੀਂ ਕਰਦਾ, ਉਹਨੂੰ ਕੱਢ ਦਿੰਦੇ ਨੇਗੇ। ਅਸੀਂ ਕੋਸ਼ਿਸ਼ ਕੀਤੀ ਸੀ ਉਹਦੇ ਵਿੱਚ ਉਧਰ ਪੈਸਕੋ ਵਾਲੇ ਪਾਸੇ, ਆਹ ਜਥੇਬੰਦੀ ਵੀ ਉਦੋਂ ਕਮਜ਼ੋਰ ਸੀਗੀ ਤੁਹਾਡੇ ਵਾਲੀ ਵੀ। ਅਸੀਂ ਉਸ ਟਾਈਮ ਮੈਰੀਟੋਰੀਅਸ ਸਕੂਲ ਦੇ ਵਿੱਚ ਸੀਗੇ, ਸਾਨੂੰ ਦੋਨਾਂ ਨੂੰ ਕੱਢ ਕੇ ਬਠਿੰਡੇ ਦੇ ਆਰਡਰ ਦਿੱਤੇ, ਫਿਰ ਵੀ ਲੜੇ ਅਸੀਂ। ਇੱਕ ਵੀ ਨਹੀਂ ਮਾਂ ਦਾ ਪੁੱਤ ਆਇਆ ਮੈਰੀਟੋਰੀਅਸ ਸਕੂਲ ਦਾ ਸਾਡੇ ਨਾਲ ਸਾਥੀ ਵੀ ਸਾਡੀ ਸਪੋਰਟ ਤੇ ਆ ਜੇ ਯਾਰ, ਵੀ ਹਾਂ ਇਹਨਾਂ ਨਾਲ ਧੱਕਾ ਹੋਇਆ। ਦਵਾਨੀ ਦਾ ਵੀ ਨੁਕਸ ਨਹੀਂ ਕੱਢ ਸਕੇ ਸਾਡੇ ਵਿੱਚ, ਦਵਾਨੀ ਦਾ ਵੀ। ਆਹ ਵਿੱਚ ਪ੍ਰਗਟ ਹੋਰੀਂ ਬੈਠੇ ਸੀਗੇ। ਇਸ ਕਰਕੇ ਬਾਈ ਜਿਹੜਾ ਕੋਈ ਲੜਦਾ ਨਾ, ਉਹਨਾਂ ਨੂੰ ਨੌਕਰੀ ਨੂਕਰੀ ਕਰਨ ਦਿੰਦਾ ਇੱਥੇ ਕੋਈ, ਨਾ ਕੋਈ ਰਹਿਣ ਦਿੰਦਾ ਇੱਥੇ। ਉਹਨਾਂ ਤਾਂ ਪਰਚੇ ਨੇ ਉਹਨਾਂ ਵਾਸਤੇ, ਜੇਲ੍ਹਾਂ ਨੇ ਉਹਨਾਂ ਵਾਸਤੇ। ਪ੍ਰਗਟ ਹੋਰੀਆਂ ਨੂੰ ਵੀ ਕੱਢਤਾ ਸੀਗਾ, ਪ੍ਰਗਟ ਦੀ ਬਦਲੀ ਪਤਾ ਨਹੀਂ ਕਿੱਥੇ ਕਰਨਾਟਕ ਰੋਡ ਦੀ ਕਿੱਥੇ ਦੀ ਕਰਤੀ ਸੀਗੀ। ਫਿਰ ਇਹਨਾਂ ਵਾਸਤੇ ਵੀ ਕਿਹਾ ਵੀ ਯਾਰ ਐਂ ਕਿਵੇਂ ਕਰਨਗੇ। ਠੀਕ ਹੈ, ਉਹ ਅਦਾਰੇ ਨੂੰ ਪਤਾ ਸੀਗਾ, ਉਹ ਅਦਾਰਾ ਵਾਪਸ ਆ ਗਿਆ, ਇਹਦੇ ਮਗਰ ਸਪੋਰਟ ਖਾਸੀ ਹੋ ਗਈ। ਇਸ ਕਰਕੇ ਭਰਾਵੋ, ਲੜਨ ਵਾਲੇ ਬੰਦਿਆਂ ਵਾਸਤੇ ਕੋਈ ਇੱਥੇ ਜਗ੍ਹਾ ਨਹੀਂ ਦਿੰਦੇ, ਇਹ ਰਹਿਣ ਨਹੀਂ ਦਿੰਦੇ ਹੈਗੇ। ਉਹਨਾਂ ਨੂੰ ਤਾਂ ਬਦਨਾਮ ਕਰਦੇ ਨੇ। ਕਦੇ ਤਾਂ ਇਹ ਕਹਿੰਦੇ ਨੇ ਇਹ ਫੰਡ ਖਾਂਦੇ ਨੇ, ਕਦੇ ਇਹ ਕਹਿੰਦੇ ਨੇ ਇਹ ਚੌਧਰ ਘੋਟਦੇ ਨੇ, ਕਦੇ ਕਿਸੇ ਨਾਲ ਕਦੇ ਕਿਸੇ ਨਾ ਕਿਸੇ ਲੋਟ ਮਤਲਬ ਸਾਡੇ ਲੋਕਾਂ ਦੇ ਵਿੱਚ ਉਹਨਾਂ ਨੇ ਬਦਨਾਮ ਕਰਨਾ ਉਹਨਾਂ ਨੂੰ। ਉਹਨਾਂ ਕੋਲੇ ਬਦਨਾਮ ਕਰਨ ਦਾ ਤੰਤਰ ਬਹੁਤ ਆ ਸਾਨੂੰ। ਉਹਨਾਂ ਕੋਲੇ ਮੀਡੀਆ ਨੇ, ਅਖਬਾਰ ਨੇ, ਹੋਰ ਕਈ ਤਰ੍ਹਾਂ ਦੇ ਉਹਨਾਂ ਕੋਲੇ ਸੰਦ ਸਾਧਨ ਨੇ ਆਗੂਆਂ ਵਾਸਤੇ ਪ੍ਰਚਾਰ ਕਰਨ ਦੇ, ਕੂੜ ਪ੍ਰਚਾਰ ਕਰਨ ਦੇ ਬਹੁਤ ਤਰ੍ਹਾਂ ਦੇ ਸਾਧਨ ਨੇ। ਉਹ ਕਹਿ ਦਿੰਦੇ ਨੇ ਵੀ 3000 ਕਰੋੜ ਰੁਪਏ ਮੋਰਚਾ ਵੇਚਤਾ। ਕੱਢ ਕੇ ਲਿਆਉਣ ਬਾਈ, ਇੱਕ ਦਵਾਨੀ ਦਾ ਰੁਪਈਏ ਦਾ ਫਰਕ ਲਿਆਉਣ, ਇੱਕ ਦਵਾਨੀ ਦਾ। ਅਸੀਂ ਜਿਹੜੀ ਆਪਦੀ ਜਥੇਬੰਦੀ ਚਲਾਉਂਦੇ ਆ, ਸਾਡੀ ਪਿੰਡ ਕਮੇਟੀਆਂ ਤੋਂ ਲੈ ਕੇ ਸੂਬਾ ਕਮੇਟੀ ਤੱਕ ਹਰ 6ਵੇਂ ਮਹੀਨੇ ਹਿਸਾਬ ਕਿਤਾਬ ਹੁੰਦਾ ਹੈਗਾ। ਕਦੇ ਵੀ ਤੁਸੀਂ ਮਾਰ ਖਾਓਗੇ, ਕੋਈ ਵੀ ਸੰਸਥਾ ਚਲਾਉਂਦੇ ਹੋ ਤਾਂ ਫੰਡਾਂ ਤੋਂ ਮਾਰ ਖਾਓਗੇ। ਜੇ ਤੁਸੀਂ ਫੰਡਾਂ ਨੂੰ ਸਹੀ ਤਰੀਕੇ ਨਾਲ ਮਤਲਬ ਉਹਦਾ ਲਿਖਤ ਪੜਤ ਕਰਦੇ ਹੋ, ਫੇਰ ਬਚੋਗੇ। ਜੇ ਤੁਸੀਂ ਫੰਡਾਂ ਦੇ ਵਿੱਚ ਤੁਸੀਂ ਇਕੱਠੇ ਹੁੰਦੇ ਨੇ, ਚਾਹੇ ਤੁਸੀਂ ਲੱਖ ਇਮਾਨਦਾਰ ਹੋ, ਤੁਹਾਡਾ ਕੋਈ ਉਹਦਾ ਕ੍ਰਾਈਟੇਰੀਆ ਨਹੀਂ ਬਣਾਇਆ ਹੋਇਆ, ਤੁਹਾਡਾ ਕੋਈ ਉਹਦਾ ਹਿਸਾਬ ਕਿਤਾਬ ਦਾ ਕ੍ਰਾਈਟੇਰੀਆ ਨਹੀਂ ਹੈਗਾ, ਤੁਹਾਡੀ ਇਮਾਨਦਾਰੀ ਨੂੰ ਕਿਸੇ ਨੇ ਨਹੀਂ ਪੁੱਛਣਾ ਬਾਈ। ਜਦੋਂ ਤੁਸੀਂ ਸੀਸੇ ਵਾਂਗੂ ਹਿਸਾਬ ਧਰ ਦੋਗੇ ਨਾ ਮੂਹਰੇ ਅਗਲੇ ਦੇ, ਫੇਰ ਵੀ ਕਹੀ ਜਾਂਦੇ ਨੇ ਵੀ ਇਹ ਤਾਂ ਖਾ ਗਏ, ਖਾ ਗਏ, ਖਾ ਗਏ, ਫੇਰ ਵੀ ਕਹੀ ਜਾਂਦੇ ਨੇ। ਸਾਡੇ ਪਿੰਡ ਕਮੇਟੀਆਂ ਦਾ ਜਿਹੜਾ ਹਿਸਾਬ ਕਿਤਾਬ ਹੈ, ਹਰ 6ਵੇਂ ਮਹੀਨੇ ਕਿੰਨਾ ਫੰਡ ਇਕੱਠਾ ਹੋਇਆ, ਕਿੰਨਾ ਖਰਚਾ ਹੋ ਗਿਆ, ਕਿੰਨਾ ਸਾਡੇ ਕੋਲੇ ਬਕਾਇਆ। ਆਹ ਤਿੰਨ ਗੱਲਾਂ ਦੇ ਵਿੱਚ ਨਹੀਂ ਸਾਰਦੇ ਹੈਗੇ ਅਸੀਂ। ਕੱਲੀ ਕੱਲੀ ਗੱਲ ਵੀ ਅੱਜ ਇੱਥੇ ਸਾਬਕਾ ਸੈਨਿਕਾਂ ਦੀ ਮੀਟਿੰਗ ਕਰਨ ਗਿਆ, ਗੱਡੀ ਗਈ ਆ, ਕਿੰਨੇ ਦਾ ਤੇਲ ਲੱਗਿਆ ਤੇ ਐਸਐਸਪੀ ਸਾਹਿਬ ਨੂੰ ਮਿਲਣ ਗਏ, ਕਿੰਨੇ ਦਾ ਡੀਜ਼ਲ ਖਰਚ ਹੋਇਆ, ਫਲਾਣੇ ਥਾਂ ਮੈਂ ਧਰਨੇ ਤੇ ਗਏ, ਬੱਸ ਲੈ ਕੇ ਗਏ, ਕਿੰਨਾ ਕਿਰਾਇਆ ਦਿੱਤਾ, ਫਲਾਣੇ ਥਾਂ ਮੈਂ ਧਰਨੇ ਤੇ ਗਏ, ਚਾਹ ਪਾਣੀ ਦਾ ਪ੍ਰੋਗਰਾਮ ਕੀਤਾ, ਕਿੰਨਾ ਪੈਸਾ ਖਰਚ ਹੋਇਆ। ਬਾਕਾਇਦਾ ਬਾਈ ਇਸ ਤਰੀਕੇ ਨਾਲ 3-4 ਪੇਜਾਂ ਦੀ ਇੱਕ ਪਿੰਡ ਦੀ ਲਿਸਟ ਬਣਦੀ ਹੈ। ਉਹ ਥਾਂ ਥਾਂ ਤੁਸੀਂ ਜਿਹੜੇ ਪਿੰਡਾਂ ਦੇ ਵਿੱਚ ਜਥੇਬੰਦੀ ਆਪਣੀ ਹੈਗੀ ਆ, ਉਹਨਾਂ ਨੂੰ ਪਤਾ ਹੋਊਗਾ। ਹੋ ਸਕਦਾ ਕਈ ਪਿੰਡਾਂ ਦੇ ਵਿੱਚ ਸਾਡੇ ਆਗੂ ਵੀ ਹਜੇ ਢਿੱਲ ਢੱਪੇ ਬੈਠੇ ਹੋਣ, ਪਰ ਸਾਡੀ ਉੱਪਰੋਂ ਇਧਰੋਂ ਪੂਰੀ ਹਦਾਇਤ ਹੈ। ਫੇਰ ਵੀ ਭਰਾਵੋ ਕਈ ਤਰ੍ਹਾਂ ਦੇ ਬੰਦੇ ਆ ਜਾਂਦੇ ਨੇ ਆਪਣੇ ਵਿੱਚ ਵੀ। ਜਦੋਂ ਕੋਈ ਸਾਡੇ ਕੋਲੇ ਗੱਲ ਆਉਂਦੀ ਆ, ਉਹਨੂੰ ਵੀ ਅਸੀਂ ਨਿਖੇਰਦੇ ਹਾਂ, ਫਿਰ ਕੱਢ ਕੇ ਲਿਆਉਣੇ ਬਾਹਰ ਵੀ ਕੀ ਗੱਲ ਹੈ ਯਾਰ, ਕਾਹਤੋਂ ਲੱਗਿਆ ਹਿਸਾਬ ਕਿਤਾਬ। ਹਰ ਥਾਈ ਦਰਵਾਜ਼ੇ ਦੇ ਉੱਤੇ ਨਗਰ ਦੇ ਵਿੱਚ ਉਹ ਹਿਸਾਬ ਕਿਤਾਬ ਦੀਆਂ ਲਿਸਟਾਂ ਲੱਗਦੀਆਂ ਨੇ। ਇੱਕ ਲਿਸਟ ਬਲਾਕ ਦੇ ਵਿੱਚ ਜਮ੍ਹਾਂ ਹੁੰਦੀ ਹੈ। ਬਲਾਕ ਕੋਲੇ ਜਿਹੜਾ ਫੰਡ ਆਉਂਦਾ ਹੈਗਾ, ਬਲਾਕ ਕੋਲੇ ਫੰਡ ਕਿੱਥੋਂ ਆਉਂਦਾ ਭਲਾ? ਜਿਹੜਾ ਫੰਡ ਪਿੰਡ ਇਕੱਠਾ ਕਰਦਾ ਹੈ, ਉਹਦਾ ਚੌਥਾ ਹਿੱਸਾ ਬਲਾਕ ਨੂੰ ਜਮ੍ਹਾਂ ਕਰਾਉਂਦੇ ਆ। ਪਰ ਜੇ ਲੱਖ ਰੁਪਈਆ ਪਿੰਡ 'ਚ ਇਕੱਠਾ ਹੋ ਗਿਆ, ਉਹਦਾ ਚੌਥਾ ਹਿੱਸਾ 25,000 ਰੁਪਈਆ ਬਲਾਕ ਨੂੰ ਜਮ੍ਹਾਂ ਹੁੰਦਾ। ਬਲਾਕ ਕੋਲੇ ਕਿੰਨਾ ਫੰਡ ਇਕੱਠਾ ਹੋ ਗਿਆ, 3 ਲੱਖ ਹੋ ਗਿਆ, 4 ਲੱਖ ਹੋ ਗਿਆ, ਉਹ ਜਿੰਨਾ ਹੋ ਗਿਆ ਉਹਦਾ ਚੌਥਾ ਹਿੱਸਾ ਜ਼ਿਲ੍ਹੇ ਨੂੰ ਜਮ੍ਹਾਂ ਹੁੰਦਾ ਹੈ। ਜ਼ਿਲ੍ਹੇ ਕੋਲੇ 6 ਬਲਾਕ ਨੇ, 7 ਬਲਾਕ ਨੇ, ਜ਼ਿਲ੍ਹੇ ਕੋਲੇ ਜਿੰਨਾ ਫੰਡ ਇਕੱਠਾ ਹੋ ਗਿਆ ਉਹਦਾ ਚੌਥਾ ਹਿੱਸਾ ਸੂਬੇ ਨੂੰ ਜਾਂਦਾ ਹੈ। ਇਸ ਤਰੀਕੇ ਨਾਲ ਭਰਾਵੋ ਆਪਣੀ ਜਥੇਬੰਦੀ ਚੱਲਦੀ ਹੈ। ਐ ਫੰਡ ਦਾ ਫਿਰ ਉਹਦਾ ਸਾਰੇ ਦਾ 6 ਮਹੀਨਿਆਂ ਬਾਅਦ ਹਿਸਾਬ ਕਰਕੇ ਜ਼ਿਲ੍ਹਾ ਬਲਾਕ ਨੂੰ ਦਿੰਦਾ ਹੈ, ਬਲਾਕ ਪਿੰਡਾਂ ਨੂੰ ਦਿੰਦੇ ਨੇ ਤੇ ਪਿੰਡ ਬਲਾਕ ਨੂੰ ਦਿੰਦੇ ਨੇ। ਲਿਸਟਾਂ ਹੁੰਦੀਆਂ ਸਾਡੇ ਬਾਕਾਇਦਾ ਸਾਡੇ ਕੋਲੇ। ਖਜ਼ਾਨਚੀ ਬਲਵਿੰਦਰ ਸਾਡਾ ਖਜ਼ਾਨਚੀ ਹੈ ਬਲਾਕ ਭਵਾਨੀਗੜ੍ਹ ਦਾ। ਇਸ ਤਰੀਕੇ ਨਾਲ ਅਸੀਂ ਇੱਧਰ ਵੀ ਸਾਥੀਆਂ ਨੂੰ ਕਿਹਾ ਅਸੀਂ ਨੇ ਕਈ ਵਾਰ ਵੀ ਯਾਰ ਤੁਹਾਡੀ ਲਿਸਟ ਲੁਸਟ ਇਸ ਤਰੀਕੇ ਨਾਲ ਤੁਸੀਂ ਕਰਦੇ ਹੋਵੋਗੇ ਮੇਨਟੇਨ। ਅਸੀਂ ਦੱਸਿਆ, ਉਹ ਪਤਾ ਹੈ ਮੈਨੂੰ ਲੱਗਦਾ ਇੱਧਰ ਤੁਹਾਡੇ ਸਾਥੀਆਂ ਦੇ ਮੈਨੂੰ ਹੰਗਾਰਾ ਹੈਗਾ ਉਹ ਗੱਲ ਦਾ ਵੀ ਤੁਸੀਂ ਕਰਦੇ ਹੋ ਉਸ ਗੱਲ ਨੂੰ, ਸਮਝੇ ਹੋ ਗੱਲ ਨੂੰ। ਜੇ ਤੁਸੀਂ ਇਹ ਗੱਲ ਤੋਂ ਅਵੇਸਲੇ ਰਹਿ ਗਏ ਭਰਾਵੋ, ਤੁਸੀਂ ਖਤਮ ਹੋ ਜਾਓਗੇ, ਤੁਸੀਂ ਮਾਰੇ ਜਾਓਗੇ।